ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਜੋ ਕਈਆਂ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਪਾਵਨ ਜੀਵਨ ਦੀ ਅਮਰ ਕਥਾ ਕਈਆਂ ਮਹੀਨਿਆਂ ਤੋਂ ਕਰਦੇ ਸੁਣਦੇ ਆ ਰਹੇ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣੀਏ। ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ, ਫਿਕਰਾਂ ਵਿੱਚ ਅਸੀਂ ਜੋ ਗਰਸੇ ਹੋਏ ਹਾਂ, ਔਰ ਜਮਾਂ ਦੀ ਮਾਰ ਸਾਡੇ ਸਿਰ ਤੇ ਬਣੀ ਹੋਈ ਹੈ। ਚੁਰਾਸੀ ਲੱਖ ਜੂਨੀਆਂ ਦਾ ਜਿਹੜੀ ਅਸੀਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਦੇ ਪਿਆਰੇ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਨਾ, ਉਹ ਬਹੁਤ ਮਾੜਾ ਹੈ।
ਇਹ ਗੱਲ ਵੱਖਰੀ ਹੈ ਕਿ ਸਾਡੇ ਲੋਕ ਜੂਨੀਆਂ ਨੂੰ ਮਾੜਾ ਕਹਿੰਦੇ ਆ। ਜੂਨੀ ਕੋਈ ਮਾੜੀ ਨਹੀਂ, ਜੋ ਪਰਮੇਸ਼ਰ ਨੇ ਬਣਾ ਤਾ ਕੋਈ ਚੀਜ਼ ਮਾੜੀ ਨਹੀਂ ਬਣਾਈ। ਇਹ ਗੱਲ ਵੱਖਰੀ ਆ, ਕੁਝ ਜੀਵ ਮਾਸਾਹਾਰੀ ਬਣਾਏ ਉਹਨੇ, ਕੁਝ ਸ਼ਾਕਾਹਾਰੀ ਬਣਾਏ ਉਹਨੇ, ਕੁਝ ਜ਼ਹਿਰੀਲੇ ਬਣਾਏ। ਜੋ ਕੁਝ ਵੀ ਬਣਾਇਆ ਉਹਨੇ ਮਨੁੱਖ ਦੇ ਵਾਸਤੇ ਬਣਾਇਆ। ਇਹ ਗੱਲ ਯਾਦ ਰੱਖਣ ਵਾਲੀ ਆ, ਜੋ ਕੁਝ ਬਣਾਇਆ ਪਰਮੇਸ਼ਰ ਨੇ ਪੂਰਾ ਤੇ ਚੰਗਾ ਵਧੀਆ ਬਣਾਇਆ ਤੇ ਮਨੁੱਖ ਵਾਸਤੇ ਬਣਾਇਆ। ਉਹਦੀ ਵਰਤੋਂ ਕਿਵੇਂ ਕਰਦੇ ਆ ਉਹ ਮਨੁੱਖ ਦੇ ਸਿਰ ਤੇ ਆ ਵੀ ਮੈਂ ਇਹਦੀ ਵਰਤੋਂ ਕਿਵੇਂ ਕਰਾਂ। ਹੁਣ ਚੁਰਾਸੀ ਲੱਖ ਜੂਨ ਦਾ ਸਰਦਾਰ ਅਸੀਂ ਕਹਿੰਦੇ ਆ, ਗੁਰਬਾਣੀ ਵੀ ਕਹਿੰਦੀ ਆ, ਗੁਰੂ ਸਾਹਿਬ ਵੀ ਕਹਿੰਦੇ ਨੇ। ਹੁਣ ਸਰਦਾਰ ਨੇ ਦੇਖਣਾ ਵੀ ਮੈਂ ਕਿਹਦੇ ਕੋਲੋਂ ਕੀ ਕੰਮ ਲੈਣਾ, ਕਿਹਦੇ ਕੋਲੋਂ ਕੀ ਕੰਮ ਲੈਣਾ, ਮੈਂ ਸਰਦਾਰ ਨੇ ਦੇਖਣਾ। ਇੱਕ ਅਨਪੜ੍ਹ ਦੇ ਕੋਲੋਂ ਵਕੀਲ ਦਾ ਕੰਮ ਲਵੇ ਤੇ ਉਹਨੇ ਨਾ ਕਰ ਸਕਦਾ। ਇਹ ਤਾਂ ਸਰਦਾਰ ਨੂੰ ਸੋਚਣਾ ਪੈਣਾ, ਜਿਹੜਾ ਮਾਲਕ ਆ ਉਹਨੂੰ ਸੋਚਣਾ ਪੈਣਾ ਵੀ ਇਹ ਕਿਸ ਕਿਹੜਾ ਕੰਮ ਕਰਨ ਦੇ ਯੋਗ ਆ। ਮਾੜੇ ਨਹੀਂ, ਸਾਡੇ ਵਾਸਤੇ ਸਭ ਕੁਝ ਬਣਾਇਆ। ਪਾਤਸ਼ਾਹ ਨੇ ਲਿਖ ਕੇ ਦਿੱਤਾ ਸਾਨੂੰ ਇਹ ਗੱਲ, ਪੂਰੇ ਕਾ ਕੀਆ ਸਭ ਕੁਛ ਪੂਰਾ, ਘੱਟ ਵੱਧ ਕਿਛ ਨਾਹੀ। ਉਸ ਅਕਾਲ ਪੁਰਖ ਨੇ ਜੋ ਕੁਛ ਬਣਾਇਆ ਪੂਰਾ ਬਣਾਇਆ, ਕਿਸੇ ਵਿੱਚ ਵੀ ਘਾਟ ਨਹੀਂ। ਇਹ ਤਾਂ ਮਨੁੱਖ ਦੇ ਸਿਰ ਤੇ ਹੈ। ਬੁੱਧੀ ਦਿੱਤੀ ਪਾਤਸ਼ਾਹ ਨੇ, ਆਪਣੀ ਬੁੱਧੀ ਦੀ ਜੇ ਵਰਤੋਂ ਨਾ ਕਰੇ ਤੇ ਬੁੱਧੀ ਦਾ ਕਸੂਰ ਨਹੀਂ। ਇਨਸਾਨ ਆਪਣੀ ਬੁੱਧੀ ਦਾ ਵਰਤੋਂ ਨਾ ਸਹੀ ਕਰ ਸਕੇ ਤਾਂ ਬੁੱਧੀ ਦਾ ਕਸੂਰ ਨਹੀਂ। ਜਿਸ ਮਾਇਆ ਨੂੰ ਸਾਰਾ ਸੰਸਾਰ ਮਾੜਾ ਕਹਿੰਦਾ ਹੈ, ਇਸ ਮਾਇਆ ਤੋਂ ਬਗੈਰ ਕਿਸੇ ਦਾ ਸਰਦਾ ਵੀ ਨਹੀਂ ਤੇ ਮਾੜਾ ਵੀ ਕਹੀ ਜਾ ਰਿਹਾ।
ਮਾਇਆ ਮਾੜੀ ਨਹੀਂ, ਮਾਇਆ ਜੀਵਨ ਦਾ ਇੱਕ ਬਹੁਤ ਵੱਡਾ ਅੰਗ ਆ, ਪਰ ਇਹਦੀ ਇਹ ਵਰਤਣੀ ਆਉਣੀ ਚਾਹੀਦੀ ਹੈ। ਪਾਤਸ਼ਾਹ ਸਾਨੂੰ ਗੁਰਬਾਣੀ ਸਭ ਕੁਝ ਦੇ ਕੇ ਦਿੱਤਾ ਹੋਇਆ ਹੈ, ਐਵੇਂ ਨਹੀਂ। ਉਹ ਕਹਿੰਦੇ ਜੇ ਤਾਂ ਇਸ ਨੂੰ ਪੁੰਨ ਦਾਨ ਭਲੇ ਦੇ ਕਰਮ ਵਿੱਚ ਲਾਵੇ, ਧਰਮ ਦੇ ਲੇਖੇ ਤੇ ਲਾਵੇ, ਇਹ ਵੱਧ ਵੀ ਹੈ, ਇਹ ਸਵਰਗ ਵਿੱਚ ਵੀ ਲੈ ਕੇ ਜਾਂਦੀ ਹੈ ਤੇ ਇਹ ਨਰਕਾਂ 'ਚ ਵੀ ਲੈ ਜਾਂਦੀ। ਜਦੋਂ ਗਲਤ ਵਰਤੋਂ ਕੀਤੀ ਜਾਵੇ ਦੀ ਤੇ ਨਰਕਾਂ 'ਚ ਵੀ ਲੈ ਜਾਂਦੀ ਹੈ। ਮਾਇਆ ਦਾ ਕਸੂਰ ਨਹੀਂ, ਬੰਦੇ ਦੀ ਵਰਤਨ ਦਾ ਆਪਦਾ ਆਪਣਾ ਢੰਗ ਹੈ। ਇਹਨੇ ਉਸ ਮਾਇਆ ਤੋਂ ਜ਼ਿਆਦਾ ਕੰਮ ਲੈਣਾ, ਥੋੜਾ ਕੰਮ ਲੈਣਾ, ਗਲਤ ਕੰਮ ਲੈਣਾ, ਚੰਗਾ ਕੰਮ ਲੈਣਾ, ਇਹ ਬੰਦੇ ਦੇ ਸਿਰ ਤੇ ਆ। ਇਸੇ ਤਰ੍ਹਾਂ ਪਾਤਸ਼ਾਹ ਨੇ ਸਾਨੂੰ ਬੁੱਧੀ ਬਖਸ਼ ਕੀਤੀ, ਉਹ ਅਸੀਂ ਉੱਥੋਂ ਭਾਵੇਂ ਚੰਗਾ ਕੰਮ ਲੈ ਲਈਏ ਤੇ ਭਾਵੇਂ ਮਾੜਾ ਲੈ ਲਈਏ ਤੇ ਭਾਵੇਂ ਕੋਈ ਨਾ ਲਈਏ, ਸੁੱਤੀ ਸੁੱਤੀ ਪਈ ਰਹਿੰਦੀ ਹੈ। ਇਹ ਬੁੱਧੀ ਨੇ ਸਾਨੂੰ ਕੁਝ ਨਹੀਂ ਕਹਿਣਾ। ਜੇ ਚੰਗਾ ਕੰਮ ਲਵਾਂਗੇ ਤਾਂ ਵੀ ਉਹਨੇ ਕੰਮ ਕਰਨਾ, ਜੇ ਨਾ ਲਵਾਂਗੇ ਤਾਂ ਵੀ ਉਹਨੇ ਆਰਾਮ ਕਰਨਾ ਉਹਨੇ, ਉਹਨੂੰ ਕੋਈ ਮਤਲਬ ਨਹੀਂ। ਉਹ ਤੇ ਸਾਡੇ ਵਾਸਤੇ ਬਣਾਈ, ਸਾਡੇ ਅੰਦਰ ਹੀ ਫਿੱਟ ਕੀਤੀ ਪਾਤਸ਼ਾਹ ਨੇ। ਇਸ ਵਾਸਤੇ ਪਿਆਰੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰਾਪਤ ਕਰਨ ਵਾਸਤੇ ਔਰ ਮਾੜੀ ਵਰਤੋਂ ਤੋਂ ਬਚਣ ਵਾਸਤੇ ਸਾਨੂੰ ਕੇਵਲ ਗੁਰੂ ਤੋਂ ਸਿੱਖਿਆ ਲੈਣੀ ਪੈਣੀ। ਇਹ ਢੰਗ ਤਰੀਕਾ ਦੱਸਦਾ ਗੁਰੂ, ਇਹ ਢੰਗ ਤਰੀਕਾ ਦੱਸਦਾ ਗੁਰੂ। ਆਓ ਗੁਰੂ ਨੇ ਜੋ ਸਿੱਖਾਂ ਨੂੰ ਢੰਗ ਤਰੀਕੇ ਦੱਸੇ, ਕੱਲੇ ਸਿੱਖਾਂ ਦੀ ਗੱਲ ਨਾ ਕਰੀਏ ਸੀ, ਗੁਰੂ ਵਾਸਤੇ ਚਾਰੇ ਵਰਨ ਸਾਂਝੇ ਨੇ, ਗੁਰੂ ਵਾਸਤੇ ਚਾਰੇ ਵਰਨ ਸਾਂਝੇ ਨੇ। ਤੇ ਤੁਸੀਂ ਸ਼ੰਕਾ ਕਰੋਗੇ ਵੀ ਹੁਣੇ ਤੇ ਜੇ ਕਹਿੰਦੇ ਵੀ ਸਿੱਖਾਂ ਵਾਸਤੇ, ਸਿੱਖ ਕੋਈ ਜਾਤ ਨਹੀਂ ਪਿਆਰਿਓ। ਜਿਹੜਾ ਗੁਰੂ ਦੀ ਸਿੱਖਿਆ ਨੂੰ ਮੰਨਦਾ ਹੈ ਉਹ ਸਿੱਖ ਆ, ਜਿਹੜਾ ਗੁਰੂ ਦੀ ਸਿੱਖਿਆ ਨੂੰ ਨਹੀਂ ਮੰਨਦਾ ਉਹ ਸਿੱਖ ਨਹੀਂ। ਕਿਸੇ ਵੀ ਧਰਮ ਦੇ ਬੰਦੇ ਨੇ ਗੁਰੂ ਦੀ ਸਿੱਖਿਆ ਨੂੰ ਮੰਨਿਆ ਉਹ ਸਿੱਖ ਹੈ। ਸਿੱਖਣ ਵਾਲਾ ਸਿੱਖ ਆ। ਜੇ ਸਿੱਖਦਾ ਤੇ ਸਿੱਖ ਆ, ਜੇ ਸਿੱਖਿਆ ਸਿੱਖਦਾ ਹੀ ਨਹੀਂ ਕੁਝ ਤੇ ਸਿੱਖ ਨਹੀਂ ਕੁਆਸਦਾ, ਇਹ ਗੱਲ ਵੱਖਰੀ ਆ। ਕੁਝ ਕੁ ਲਫ਼ਜ਼ ਜਿਹੜੇ ਆ ਸੰਸਾਰ ਤੇ ਪੱਕ ਜਾਂਦੇ ਆ, ਥੋੜ੍ਹੇ ਜਿਹੇ ਲਫ਼ਜ਼ ਸੰਸਾਰ ਤੇ ਪੱਕ ਜਾਂਦੇ ਆ।
ਇੱਕ ਆਪਾਂ ਥੋੜਾ ਜਿਹਾ ਵਿਚਾਰ ਦੇ ਨਾਲ ਸਮਝੀਏ। ਕਦੇ ਗੁਰਦੁਆਰੇ ਨਹੀਂ ਗਿਆ, ਕਦੇ ਗੁਰੂ ਨੂੰ ਮੱਥਾ ਨਹੀਂ ਟੇਕਿਆ, ਕਦੇ ਗੁਰੂ ਦੀ ਬਾਣੀ ਪੜ੍ਹੀ ਨਹੀਂ, ਪੜ੍ਹਾਈ ਨਹੀਂ, ਸੁਣੀ ਨਹੀਂ, ਗੁਰੂ ਦਾ ਉਪਦੇਸ਼ ਇੱਕ ਵੀ ਨਹੀਂ ਮੰਨਿਆ, ਹੋਰ ਹੀ ਕਰਮ ਕਾਂਡਾਂ ਵਿੱਚ, ਪਖੰਡਾਂ ਵਿੱਚ ਰਚਿਆ ਹੋਇਆ। ਕਦੇ ਦੇੜ ਦਾੜ੍ਹੀ ਕੇਸ ਰੱਖਣ ਦੇ ਨਾਲ ਸਿੱਖ ਨਹੀਂ ਕਦੇ ਵੀ ਹੋਇਆ। ਕਦੇ ਵੀ ਦਾੜ੍ਹੀ ਕੇਸ ਰੱਖਣ ਦੇ ਨਾਲ ਸਿੱਖ ਨਹੀਂ ਹੁੰਦਾ ਬੰਦਾ। ਸਿੱਖ ਤਾਂ ਦਾੜ੍ਹੀ ਕੇਸ ਤਾਂ ਮੁਸਲਮਾਨਾਂ ਦੇ ਵੀ ਹੈ, ਹਿੰਦੂ ਵੀਰਾਂ ਦੇ ਵੀ ਹੈ, ਈਸਾਈਆਂ ਦੇ ਵੀ ਹੈ। ਦਾੜ੍ਹੀ ਕੇਸ ਤੇ ਪੁਰਾਣੀ ਪਰੰਪਰਾ ਹੈ, ਪੁਰਾਣੇ ਯੁੱਗਾਂ ਤੋਂ।